ਔਰ ਉਹਨਾਂ ਨੇ ਆਖਿਆ, ਜੋ ਕੁਛ ਸਾਡੇ ਕੋਲ ਆ, ਤੈਨੂੰ ਅਸੀਂ ਦਿੰਦੇ ਆ, ਉੱਠ, ਯਿਸੂ ਨਾਸਰੀ ਦੇ ਨਾਮ ਵਿੱਚ ਚੱਲ ਫਿਰ।
Amen. Amen.
Bible 'ਚ ਲਿਖਿਆ ਉਹਦੇ ਗਿੱਟੇ ਤਗੜੇ ਹੋ ਗਏ।
Hallelujah.
Bible 'ਚ ਲਿਖਿਆ ਉਹਦੇ ਗੋਡੇ ਤਗੜੇ ਹੋ ਗਏ।
Amen.
ਔਰ ਲਿਖਿਆ ਉਹਨੇ ਠੂਠਾ ਸੁੱਟ ਦਿੱਤਾ, ਲਿਖਿਆ ਉਹਨੇ ਲਾਠੀ ਸੁੱਟ ਦਿੱਤੀ।
Hallelujah.
ਔਰ ਉਹ ਮੇਰੇ ਭੈਣਾਂ ਤੇ ਭਰਾਵੋ, ਲੁੱਡੀਆਂ ਪਾਉਂਦਾ ਹੋਇਆ ਹੈਕਲ ਦੇ ਵਿੱਚ ਉਹਨਾਂ ਦੇ ਨਾਲ ਹੀ ਪ੍ਰਾਰਥਨਾ ਕਰਨ ਲਈ ਚਲਾ ਗਿਆ।
Hallelujah. Amen. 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 Amen.
Hallelujah.
Hallelujah.
ਅੱਜ ਵੀ ਬੜੇ ਧਿਆਨ ਨਾਲ ਸੁਣਿਓ, ਬਹੁਤ ਸਾਰੀਆਂ ਭੈਣਾਂ ਜਿਹੜੀਆਂ, ਬਹੁਤ ਸਾਰੇ ਭਾਈ ਜਿਹੜੇ ਆ, ਉਹਨਾਂ ਵਿੱਚ ਲੰਗੜਾਪਨ ਆ।
Hmm. Hallelujah.
ਬੋਲੋ,
Amen.
ਇਹ ਉਹ ਲੰਗੜਾਪਨ ਨਹੀਂ, ਮੈਂ ਆਤਮਿਕ ਲੰਗੜਾਪਨ ਦੱਸਣਾ ਆਤਮਿਕ।
Amen. Amen.
Hallelujah.
Hallelujah.
ਔਰ ਇਹ ਬੰਦਾ ਹੈਕਲ ਦੇ ਬਾਹਰ ਭਿੱਖਿਆ ਮੰਗਦਾ ਸੀ, ਪਰ ਇਹਨੇ ਕੋਸ਼ਿਸ਼ ਨਹੀਂ ਕੀਤੀ ਵੀ ਮੈਂ ਹੈਕਲ ਦੇ ਅੰਦਰ ਜਾਵਾਂ, ਉੱਥੇ ਖੁਦਾ ਆ, ਉੱਥੇ ਆਰਾਧਨਾ ਆ, ਉੱਥੇ ਉਪਾਸਨਾ ਆ।
Amen. Hmm. Amen. Hmm. Amen.
ਔਰ ਬਿਨਾਂ ਆਰਾਧਨਾ ਤੋਂ, ਬਿਨਾਂ ਉਪਾਸਨਾ ਤੋਂ ਇਹ ਚੰਗਾ ਨਹੀਂ ਸੀ ਹੋ ਸਕਦਾ। ਇਹਦੀ ਸੋਚ ਇਹਦੀ, ਮੇਰੇ ਭੈਣ ਤੇ ਭਰਾਵੋ, ਉੱਥੇ ਕੁ ਵੱਧ ਗਈ।
Amen.
ਔਰ ਮੈਂ ਮੰਗ ਕੇ ਖਾਣਾ ਆ, ਟੱਬਰ ਪਾਲਣਾ ਆ, ਇਹਦੋਂ ਵੱਧ ਕੇ ਮੈਂ ਕੁਛ ਨਹੀਂ ਆ।
Amen.
ਇਹਦੀ ਸੋਚ ਇੱਥੇ ਵੱਧ ਗਈ। ਪਰ ਮੇਰੇ ਭੈਣ ਤੇ ਭਰਾਵੋ, ਇਹ ਹੈਕਲ ਦੇ ਬਾਹਰ ਬਾਹਰ ਹੀ ਭਿੱਖਿਆ ਮੰਗਦਾ ਆ, ਔਰ ਹੈਕਲ ਦੇ ਬਾਹਰ ਬਾਹਰ ਭਿੱਖਿਆ ਮੰਗਦਾ ਤੇ ਹੈ ਕੀ ਆ?
Amen.
ਬੋਲੋ ਐਦਾਂ, ਬੋਲੋ ਹਾਲੇਲੂਇਆ।
ਲੰਗੜਾ। ਆਮੀਨ। ਲੰਗੜਾ। ਹਾਲੇਲੂਇਆ।
ਅੱਜ ਵੀ ਕਈ ਭੈਣਾਂ, ਕਈ ਭਾਈ ਏਦਾਂ ਝਿਜਕ ਮਾਰਦੇ ਆ। ਮੈਂ ਸਰੀਰਕ ਪੱਖ ਤੋਂ ਨਹੀਂ, ਮੈਂ ਉਹਨਾਂ ਨੂੰ ਆਤਮਿਕ ਪੱਖ ਤੋਂ ਕਹਿ ਰਿਹਾ ਆ।
ਆਮੀਨ। ਹਾਲੇਲੂਇਆ। ਆਮੀਨ। ਆਮੀਨ।
ਜਿਹੜੀਆਂ ਭੈਣਾਂ, ਜਿਹੜੇ ਭਾਈ ਐਤਵਾਰ ਮਿਸ ਕਰਦੇ ਆ, ਉਹਨਾਂ ਵਿੱਚ ਲੰਗੜਾਪਨ ਆ, ਉਹ ਝਿਜਕ ਮਾਰਦੇ ਆ।
ਆਮੀਨ। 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 ਆਮੀਨ।
ਆਖੋ, ਸਾਡੀ ਝਿਜਕ ਤਾਂ ਹਟੇਗੀ ਜਦ ਅਸੀਂ ਖੁਦਾ ਦੇ ਘਰ ਆਵਾਂਗੇ,
ਹਾਲੇਲੂਇਆ। ਆਮੀਨ। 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 ਆਮੀਨ।
ਜਦ ਅਸੀਂ ਖੁਦਾ ਦੀ ਆਰਾਧਨਾ ਕਰਾਂਗੇ, ਸਾਡੀ ਝਿਜਕ ਹਟ ਜਾਏਗੀ, ਸਾਡਾ ਲੰਗੜਾਪਨ ਹਟ ਜਾਏਗਾ।
ਆਮੀਨ। ਹਾਲੇਲੂਇਆ। ਆਮੀਨ। ਆਮੀਨ।
ਦੇਖੋ ਮੇਰੇ ਭਰਾਵੋ, ਦੇਖੋ ਮੇਰੀਓ ਭੈਣੋ, ਜਦ ਇਹ ਲੰਗੜਾ ਚੰਗਾ ਹੋ ਗਿਆ,
ਹਾਲੇਲੂਇਆ। ਹਾਲੇਲੂਇਆ। ਤਾਰੇ। ਆਮੀਨ। ਆਮੀਨ।
ਇਹ ਤਾਰੀਫ ਕਰਨੀ ਫਿਰ ਹੈਕਲ ਚ ਗਿਆ।
ਆਮੀਨ।
ਉਹ ਠੂਠਾ ਲਾਠੀ ਉੱਥੇ ਧਰਿਆ, ਲੰਗੜਾ ਭੱਜ ਹੈਕਲ ਵਿੱਚ ਵੜਿਆ, ਲੰਗੜਾ ਭੱਜ ਹੈਕਲ ਵਿੱਚ ਵੜਿਆ।
ਹਾਲੇਲੂਇਆ।
ਹੁਣ ਲੋਕੀ ਪੁੱਛ ਰਹੇ ਆ, ਇਹ ਕਿੱਦਾਂ ਚੰਗਾ ਹੋ ਗਿਆ?
ਹਮ।
ਉਹ ਕੀ ਆਂਦਾ? ਆਓ ਫਿਰਦੇ ਨੇ ਰੱਬ ਦੇ ਬੰਦੇ, ਜਿਨ੍ਹਾਂ ਨੇ ਮੈਨੂੰ ਚੰਗਾ ਕਰਿਆ। ਉਹ ਫਿਰਦੇ ਨੇ ਰੱਬ ਦੇ ਬੰਦੇ, ਜਿਨ੍ਹਾਂ ਨੇ ਮੈਨੂੰ ਚੰਗਾ ਕਰਿਆ। ਹਾਲੇਲੂਇਆ। ਉਹ ਸੱਚੇ ਖੁਦਾ ਦੇ ਦਾਸ ਸੀਗੇ, ਉਹ ਜਿਨ੍ਹਾਂ ਦੇ ਕੋਲ ਯਿਸੂ ਨਾਮ ਸੀ।
ਹਾਲੇਲੂਇਆ। ਆਮੀਨ। ਹਾਲੇਲੂਇਆ।
ਮੇਰੇ ਭਾਈਓ, ਮੇਰੀਓ ਭੈਣੋ, ਅੱਜ ਹੀ ਆਪਣਾ ਲੰਗੜਾਪਨ ਦੂਰ ਕਰੋ।
ਆਮੀਨ। ਆਮੀਨ।
ਜਦ ਤੁਸੀਂ ਰਿਸ਼ਤੇਦਾਰਾਂ ਕੋਲ ਜਾਂਦੇ ਹੋ, ਉਹ ਤੁਹਾਡੇ 'ਚ ਕੋਈ ਲੰਗੜਾਪਨ ਨਹੀਂ ਆ। ਪਰ ਜਦ ਤੁਸੀਂ ਖੁਦਾ ਦੇ ਘਰ ਆਉਂਦੇ ਹੋ, ਉਹਦਾ ਤੁਸੀਂ ਏਦਾਂ ਕਰਦੇ ਹੋ, ਉਹਦਾ ਤੁਸੀਂ ਏਦਾਂ ਕਰਦੇ ਹੋ।
ਹਾਲੇਲੂਇਆ। ਆਮੀਨ। ਆਮੀਨ। ਆਮੀਨ।
ਆਖੋ ਅਸੀਂ ਏਦਾਂ ਨਹੀਂ ਕਰਾਂਗੇ, ਆਖੋ ਅਸੀਂ ਏਦਾਂ ਨਹੀਂ ਕਰਾਂਗੇ।
ਏਦਾਂ ਨਹੀਂ ਕਰਾਂਗੇ, ਏਦਾਂ ਨਹੀਂ ਕਰਾਂਗੇ।
ਅਸੀਂ ਖੁਦਾ ਦੇ ਘਰ ਏਦਾਂ ਖੁਸ਼ੀ ਨਾਲ ਆਵਾਂਗੇ, ਅਸੀਂ ਖੁਦਾ ਦੇ ਘਰ ਏਦਾਂ ਆਵਾਂਗੇ।
ਖੁਦਾ ਦੇ ਘਰ ਖੁਸ਼ੀ ਨਾਲ ਆਵਾਂਗੇ, ਖੁਦਾ ਦੇ ਘਰ ਇਕੱਠੇ ਹੀ ਆਵਾਂਗੇ।
ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ,
ਜਦੋਂ ਮੈਨੂੰ ਆਖਣ ਲੱਗੇ
ਆਓ ਯਹੋਵਾ ਦੇ ਘਰ ਚੱਲੀਏ।
ਯਹੋਵਾ ਦੇ ਘਰ ਚੱਲੀਏ,
ਮੈਂ ਖੁਸ਼ ਹੋਇਆ ਜਦੋਂ ਮੈਨੂੰ ਆਖਣ ਲੱਗੇ,
ਖੁਸ਼ ਹੋਇਆ ਜਦ ਮੈਨੂੰ ਆਖਣ ਲੱਗੇ
ਆਓ ਯਹੋਵਾ ਦੇ ਘਰ ਚੱਲੀਏ।
ਆਓ ਯਹੋਵਾ ਦੇ ਘਰ ਚੱਲੀਏ।
ਕਿੰਨੇ ਖੁਸ਼ ਹੋ ਯਹੋਵਾ ਦੇ ਘਰ ਵਿੱਚ ਆਣ ਕੇ?
ਆਮੀਨ।
ਆਖੋ ਪ੍ਰਭੂ ਮੇਰੇ ਵਿੱਚੋਂ ਲੰਗੜਾਪਨ ਬਾਹਰ ਕੱਢ ਦੇ,
ਓ ਪ੍ਰਭੂ, ਮੇਰੇ ਤੋਂ ਲੰਗੜਾਪਨ ਬਾਹਰ ਕੱਢ ਦੇ,
ਮੈਂ ਲੰਗੜੇਪਨ ਨਾਲ ਨਹੀਂ ਜਾਣਾ ਚਾਹੁੰਦਾ।
ਲੰਗੜੇਪਨ ਨਹੀਂ ਮੈਂ ਜਾਣਾ ਚਾਹੁੰਦਾ।
ਓਹੋ, ਕੀ ਪ੍ਰਭੂ ਲਈ ਤਾੜੀਆਂ ਵਜਾ ਸਕਦੇ ਹੋ?
ਹਾਲੇਲੂਇਆ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਇਸ ਲਈ ਮੇਰੇ ਭਾਈ, ਮੇਰੀ ਭੈਣ, ਇਹ ਭੈਣ ਨੇ ਕਿਵੇਂ ਬਰਕਤ ਲਈ ਔਰ ਖੁਦਾ ਦੇ ਲੋਕਾਂ ਦੀ ਸੇਵਾ ਕੀਤੀ। ਕਦੇ ਖੁਦਾ ਦੇ ਲੋਕਾਂ ਦੀ ਸੇਵਾ ਕਰਨ ਤੋਂ ਕੰਨੀ ਨਾ ਕਤਰਾਓ।
ਆਮੀਨ।
ਇਹ ਨਹੀਂ ਕਿ ਵਿਸ਼ਵਾਸੀ ਆਖੇ ਆਣਗੇ, ਭੈਣ ਮੇਰਾ ਚਾਹ ਨੂੰ ਜੀ ਕਰਨ ਡਿਆ, ਬਣਾਏ ਘੁੱਟ ਕੁ। ਉਹਦੇ ਪੁੱਛਣ ਤੋਂ ਪਹਿਲਾਂ ਹੀ ਟੇਬਲ ਤੇ ਚਾਹ ਸੱਜ ਜਾਣੀ। ਹਾਲੇਲੂਇਆ। ਕਿੰਨੇ ਵਿਸ਼ਵਾਸ ਕਰਦੇ ਹੋ?
ਆਮੀਨ।
ਆ ਭੈਣ ਵੱਲ ਵੇਖੋ, ਉਹ ਬੰਦ ਕੁੱਖ ਐਵੇਂ ਨਹੀਂ ਖੁੱਲੀ, ਖੁਦਾ ਦੇ ਨਬੀ ਦੀ ਸੇਵਾ ਕੀਤੀ ਹੈ।
ਹਾਲੇਲੂਇਆ। ਆਮੀਨ।
ਆਖੋ ਸਾਡੇ ਕੋਲ ਵੀ ਮੈਸੇਜ ਜਿਹੜਾ ਆ, ਇਹ ਖੁਦਾ ਦੇ ਨਬੀ ਦਾ ਮੈਸੇਜ ਆ।
ਆਮੀਨ।
ਉਹ ਜਿਹੜੀ ਭੈਣ, ਜਿਹੜਾ ਭਾਈ ਇਸ ਮੈਸੇਜ ਦੇ ਭਾਈਆਂ ਦੀ ਉਹ ਸੇਵਾ ਕਰੇਗਾ, ਇਹ ਖੁਦਾ ਦੇ ਨਬੀ ਦੀ ਸੇਵਾ ਕਰੇਗਾ।
ਆਮੀਨ। Hallelujah, hallelujah.
Hallelujah. ਮੇਰੀ ਭੈਣ, ਆਪਣੇ ਮਨ ਨੂੰ ਬੱਧ, ਕੁਛ ਨਹੀਂ ਘਟਣਾ।
Hallelujah. ਹਾਲੇਲੂਇਆ।
ਖੁਦਾ ਤੇ ਕੁੱਪੀ ਦਾ ਤੇਲ ਵਧਾ ਦਿੰਦਾ ਆ।
ਆਮੀਨ।
ਇੰਨਾ ਕੁ ਕੁੱਪੀ 'ਚ ਤੇਲ ਤੇ ਇੱਕੋ ਹੀ ਮੁੱਠ ਆਟਾ।
ਆਮੀਨ।
ਮਾਂ ਪੁੱਤ ਓਨੀ ਦੇਰ ਤੱਕ ਖਾਂਦੇ ਰਹੇ ਜਿੰਨੀ ਦੇਰ ਤੱਕ ਅਕਾਲ ਨਹੀਂ ਮੁੱਕਿਆ।
ਆਮੀਨ। ਆਮੀਨ।
ਆ ਖੁਦਾ ਦੀ ਸ਼ਕਤੀ। ਕਦੀ ਆਪਣੇ ਰਾਸ਼ਨ ਨੂੰ ਇਹ ਨਾ ਸਮਝੋ ਮੈਂ ਉਹਨੂੰ ਖਵਾਲਤਾ, ਉਹਨੂੰ ਖਵਾਲਤਾ, ਘੱਟ ਪੈ ਜਾਣਾ ਆ।
ਹਾਲੇਲੂਇਆ।
ਆਖੋ ਖੁਦਾਵੰਦ ਯਿਸੂ ਮਸੀਹ ਦੇ ਵਿੱਚ ਵਾਧਾ ਕਰੇਗਾ।
ਹਾਲੇਲੂਇਆ।
ਖੁਦਾ ਦੇ ਦਾਸਾਂ ਦੇ ਨਾਲ, ਖੁਦਾ ਦੇ ਸੇਵਾਦਾਰਾਂ ਦੇ ਨਾਲ, ਖੁਦਾ ਦੇ ਵਿਸ਼ਵਾਸੀਆਂ ਨਾਲ ਘਟਦਾ ਨਹੀਂ ਹੈ, ਸਗੋਂ ਵਾਧਾ ਆ, ਵਾਧਾ ਆ।
ਆਮੀਨ। ਆਮੀਨ। ਆਮੀਨ।
ਹਾਲੇਲੂਇਆ।
ਹਾਲੇਲੂਇਆ।
ਪਰ ਸਾਨੂੰ ਲੋੜ ਕੀ ਆ? ਰੋਮੀਆਂ ਸੋਲਾਂ ਵੀਹ ਆਇਤ ਦੇ ਮੁਤਾਬਕ ਏਦਾਂ ਉਸ ਮੰਬੇ ਨੂੰ, ਉਸ ਸ਼ੈਤਾਨ ਨੂੰ, ਉਸ ਸੱਪ ਨੂੰ ਪੈਰਾਂ ਦੇ ਹੇਠ ਮਿੱਧੋ।
ਹਾਲੇਲੂਇਆ। ਆਮੀਨ।
ਜਿਹਨੇ ਤੁਹਾਡੀਆਂ ਬਰਕਤਾਂ ਨੱਕੀਆਂ ਆ, ਜਿਹਨੇ ਤੁਹਾਡੇ ਉੱਤੇ ਸਰਾਪ ਪਾਏ ਆ, ਉਹਨੂੰ ਪੈਰਾਂ ਦੇ ਹੇਠ ਮਿੱਧੋ।
ਆਮੀਨ। ਆਮੀਨ। ਆਮੀਨ।
ਆਖੋ ਮੈਂ ਉਸ ਸ਼ੈਤਾਨ ਨੂੰ ਪੈਰਾਂ ਦੇ ਹੇਠ ਮਿੱਧਾਂਗਾ।
ਆਮੀਨ।
ਓ ਹਾਲੇਲੂਇਆ। ਹੱਥ ਉਠਾ ਕੇ ਦੱਸਿਓ, ਸ਼ੁੱਕਰਵਾਰ ਕਿੰਨੇ ਭੈਣ ਭਰਾਵਾਂ ਨੇ ਪੈਰਾਂ ਹੇਠ ਮਿੱਧਿਆ ਸੀ?
ਹਾਲੇਲੂਇਆ। ਆਮੀਨ।
ਉਹਨਾਂ ਨੇ ਆਪਣੀ ਗਰੀਬੀ ਨੂੰ ਪੈਰਾਂ ਹੇਠ ਮਿੱਧ ਦਿੱਤਾ।
ਆਮੀਨ।
ਉਹਨਾਂ ਨੇ ਆਪਣੇ ਸਰਾਫਾਂ ਨੂੰ ਜਿਹੜੇ ਉਹਨਾਂ ਉੱਤੇ ਸੀ ਪੈਰਾਂ ਦੇ ਹੇਠ ਮਿੱਧ ਦਿੱਤਾ।
ਹਾਲੇਲੂਇਆ। ਆਮੀਨ।
ਹਾਲੇਲੂਇਆ। ਉਹ ਜਿੰਨਾ ਕੋਲ ਘਰ ਨਹੀਂ, ਉਹ ਇਹ ਸਰਾਪ ਸੀਗਾ, ਉਹ ਖੁਦਾ ਨੇ ਸਰਾਪ ਤੋੜ ਦਿੱਤਾ।
ਹਾਲੇਲੂਇਆ। ਆਮੀਨ। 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 ਆਮੀਨ।
ਉਹ ਯਹੋਵਾ ਜਿਰੇ ਆ।
ਆਮੀਨ। ਹਾਲੇਲੂਇਆ।
ਉਹਨੇ ਅਬਰਾਹਮ ਨੂੰ ਆਖਿਆ ਸੀ, ਮੈਂ ਤੈਨੂੰ ਇੱਕ ਵੱਡੀ ਕੌਮ ਬਣਾ।
ਆਮੀਨ। ਆਮੀਨ।
ਕਿੱਡਾ ਤਗੜਾ ਖੁਦਾ ਕਿੱਡੀ ਵੱਡੀ ਗੱਲ ਕਹਿ ਰਿਹਾ ਆ, ਮੈਂ ਤੈਨੂੰ ਵੱਡੀ ਕੌਮ ਬਣਾਵਾਂਗਾ।
ਹਾਲੇਲੂਇਆ।
ਭਾਈ ਨਬੀ, ਮੈਂ ਤੇਰੇ ਵਾਅਦੇ ਤੇ ਵਾਅਦਾ ਕਰਾਂਗਾ।
ਆਮੀਨ।
ਓ ਭਾਈ ਵੀਰ, ਮੈਂ ਤੇਰੇ ਵਾਅਦੇ ਤੇ ਵਾਅਦਾ ਕਰਾਂਗਾ।
ਹਾਲੇਲੂਇਆ। ਹਾਲੇਲੂਇਆ।
ਓ ਖੁਦਾ ਏ ਖੁਦਾ ਆ ਜਿਹੜਾ ਵਾਅਦੇ ਤੇ ਵਾਅਦਾ ਕਰਦਾ ਆ।
ਆਮੀਨ। ਆਮੀਨ।
ਪਰ ਕਈ ਵਾਰ ਸਾਡੀ ਸੋਚ ਨਾ,
ਆਮੀਨ।
ਅੱਧਾ ਕਿਲੋ ਤਾਂ ਲਿਆਂਦੀ ਸੀ ਖੰਡ
ਹਮ।
ਤੇ ਇਹ ਚਾਹ ਬਣਾਤੀ ਤੇ ਰਹਿ ਜਾਣੀ ਇੱਕ ਕੱਪੀ, ਮੈਂ ਕਿੱਥੇ ਜਾਊਂ? ਆਖੋ ਮੇਰਾ ਇੰਤਜ਼ਾਮ ਫੇਰ ਹੋਊਗਾ।
ਆਮੀਨ। ਆਮੀਨ। ਹਾਲੇਲੂਇਆ।
ਖੁਦਾ ਪਤਾ ਕਿੱਡਾ ਵੱਡਾ ਸਾਡਾ।
ਆਮੀਨ।
ਲਿਖਿਆ ਉਹਦੇ ਪੈਰਾਂ ਦੀ ਚੌਂਕੀ 'ਚ ਬੈਠੇ ਅਸੀਂ ਪੈਰਾਂ ਦੇ।
ਆਮੀਨ। ਆਮੀਨ।
ਆਕਾਸ਼ ਉਹਦੇ ਸਿਰ ਦਾ ਸਿੰਘਾਸਨ ਤੇ ਧਰਤੀ ਉਹਦੇ ਪੈਰ ਰੱਖਣ ਦੀ ਐਡਾ ਵੱਡਾ ਖੁਦਾ ਹੋਵੇ ਤੇ ਆਪਣੇ ਬੱਚਿਆਂ ਨੂੰ ਗਰੀਬ ਗਰੀਬੀ 'ਚ ਮਰਦੇ ਵੇਖੇ, ਇਹ ਹੋ ਨਹੀਂ ਸਕਦਾ।
ਪੈਰ ਚੌਂਕੀ ਹੈ। ਆਮੀਨ।
ਉਹ ਮੇਰਾ ਖੁਦਾ ਮੈਨੂੰ ਦਾਨ ਦੇਣ ਵਾਲਾ ਕਰਕੇ ਬਣਾਏਗਾ।
ਹਾਲੇਲੂਇਆ।
ਮੇਰੇ।